ਫੋਨ ਕਿੰਨੇ ਦੇ ਆ?
ਇਹ ਬਾਈ ਜੀ ਚਾਲੀ ਰੁਪਏ ਦੇ ਆ ਜੀ। ਨਾਲੇ ਚਾਲੀ ਰੁਪਏ ਦੇ।
ਚਾਲੀ ਦੇ? ਤੇ ਵੀ ਜੇ ਕੋਈ ਜਵਾਕ ਰੁੱਸਦਾ ਉਹਦੇ ਵਾਸਤੇ। ਲਓ ਵੀ ਮਿੱਤਰੋ, ਨਿੱਕਾ ਚਿੱਪ ਵੀ ਪੈਂਦੀ ਐ ਇਹ ਚ।
ਚਿੱਪ ਵੀ ਪੈਂਦੀ ਹੈ ਬਾਈ, ਚਿੱਪ ਵੀ ਪੈਂਦੀ ਹੈ ਜੀ।
ਚਿੱਪ ਜਿੱਡਾ ਫੋਨ ਆ ਮਿੱਤਰੋ, ਚਿੱਪ ਵੀ ਪੈਂਦੀ ਆ ਇਹਦੇ ਵਿੱਚ। ਦੇਖ ਲਓ, ਸਿਮ ਪੈਂਦਾ ਇਹ ਚ ਕਿ ਕੱਲੀ ਚਿੱਪ ਹੀ ਪੈਂਦੀ?
ਸਿਮ ਦੋ ਸਿਮ ਪੈਂਦੇ ਬਾਈ ਜੀ, ਦੋ ਸਿਮ।
ਦੋ। ਅੱਛਾ, ਲਓ ਵੀ ਮਿੱਤਰੋ, ਦੋ ਸਿਮ ਪੈਂਦੇ ਆ ਇਹਦੇ ਵਿੱਚ।
ਹਾਂਜੀ,
ਆਪ ਵੀ ਸਿਮ ਜਿੱਡਾ ਹੀ ਆ ਇਹ। ਬਾਜ ਬੂਜ ਸਹੀ ਆਉਂਦੀ ਹੋਊ ਇਹ ਚ ਪੂਰੀ।
ਪੂਰੀ ਓਕੇ ਆਉਂਦੀ ਹੈ ਬਾਈ।
ਇਹ ਕਿੰਨੇ ਕੁ ਦਾ ਵਾ?
ਇਹ ਸੱਤ ਸੌ ਰੁਪਏ ਦਾ ਬਾਈ।
ਤੇ ਐਂ ਫੜ ਕੇ ਐਂ ਕਿਵੇਂ ਮਰਜ਼ੀ ਲਈ ਫਿਰ, ਹੈ ਕਿ ਨਹੀਂ?
ਇਹ ਚੋਰ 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 ਫੋਨ ਵੱਜਦਾ ਇਹ।
ਪਤਾ ਹੀ ਨਹੀਂ ਲੱਗਦਾਗਾ। ਇਹ ਚੋਰ ਫੋਨ ਵੱਜਦਾ ਇਹ।
ਹਾਂ,
ਤੇ ਇਹ ਦੱਸਿਆ ਕਿੰਨੇ? ਲਓ ਵੀ ਮਿੱਤਰੋ, ਲੈ ਆਏ ਆ ਤੁਹਾਨੂੰ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਇਹ ਥਾਣੇ ਤੋਂ ਸਿੱਧੀ ਜਿਹੜੀ ਗਲੀ ਆਉਂਦੀ ਆ, ਉੱਥੇ ਮਿੱਤਰੋ ਖਾਲਸਾ ਮੋਬਾਈਲ ਅਸੈਸਰੀ ਖੁੱਲੀ ਆ। ਬਹੁਤ ਸਸਤੇ ਚੀਜ਼ਾਂ ਮਿਲਦੀਆਂ ਇੱਥੋਂ। ਤੇ ਆਜੋ ਬਾਈ ਹੁਣਾਂ ਨਾਲ ਮਿਲਾਉਂਦੇ ਆ ਤੁਹਾਨੂੰ, ਆਜੋ ਜੀ। ਮਿੱਤਰੋ, Sahi shonk channel ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਰੂਰ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਆਜੋ ਮਿਲਾਉਂਦੇ ਆ ਬਾਈ ਹੁਣਾਂ ਨਾਲ। ਤੇ ਆ ਆ ਵੀਰੇ ਹੈੱਡਫੋਨ ਕਿੰਨੇ ਦੇ ਆ?
ਇਹ ਬਾਈ ਜੀ ਚਾਲੀ ਰੁਪਏ ਦੇ ਆ ਜੀ। ਨਾਲੇ ਚਾਲੀ ਰੁਪਏ ਦੇ headphone, U and I company ਦੇ ਬਾਈ, ਦੇਸੀ ਨਹੀਂ, ਕੰਪਨੀ ਦੇ ਹੈੱਡਫੋਨ ਆ ਜੀ।
ਚਾਲੀ ਦੇ? ਅੱਛਾ, ਠੀਕ ਆ ਜੀ।
ਹਾਂਜੀ,
ਤੇ ਇਹ ਊਂ ਉਹਦਾ ਡੇਢ ਦੋ ਸੌ ਦੇ ਆਉਣਗੇ ਵੀਰੇ। ਮੈਂ ਲੈ ਕੇ ਆਇਆ ਡੇਢ ਦੋ ਸੌ ਦੇ ਲੈ ਕੇ ਆਇਆ ਵਾਂ।
ਬਾਜ਼ਾਰ 'ਚ ਵੇਚਦੇ ਜੀ, ਆਪਾਂ ਆਪਾਂ ਚਾਲੀ ਰੁਪਏ ਦੇ ਦਿੰਦੇ ਆ ਬਾਈ ਜੀ।
ਤੇ ਖਰਾਬ ਖਰੂਬ ਤਾਂ ਨਹੀਂ ਹੁੰਦੇ?
ਖਰਾਬ ਖਰੂਬ ਤਾਂ ਬਾਈ ਜੀ ਤਾਰ ਤੂਰ ਖਿੱਚੀ ਦਾ ਹੁੰਦਾ, ਉਹ ਨਹੀਂ ਖੜਦੇ, ਉਹ ਨਹੀਂ ਖੜਦੇ ਛੇਤੀ।
ਸਹੀ ਆ, ਊਂ ਤਾਂ ਫਿਰ ਟੋਸ਼ਨ ਵੀ ਤੋੜ ਦਿੰਦੇ ਆ ਆਪਣੇ।
ਹਾਂ,
ਇਹਦਾ ਚੀਜ਼ ਕੀ ਆ? ਤੇ ਆਹ ਆਹ ਵੀਰੇ ਕੀ ਚੀਜ਼ ਆ?
ਇਹ ਤਾਰ ਤੇ ਚੜ੍ਹਦੇ ਆ ਬਾਈ, ਕੇਬਲ ਦੇ ਪ੍ਰੋਟੈਕਟਰ ਵੱਜਦੇ ਆ ਇਹ।
ਅੱਛਾ ਜੀ, ਉਹ ਜਿਹੜਾ ਚਾਰਜ ਜਿਹੇ ਵਾਲਾ ਹੁੰਦਾ ਉਹ ਤੇ
ਇਹ ਵੀ ਹਾਂ, ਇਹ ਤਾਰਾਂ ਦੇ ਸਿਰੇ ਤੇ ਚੜ੍ਹਦੇ, ਵੀਹ ਰੁਪਏ ਦਾ ਇਹ।
ਠੀਕ ਵੀਹਾਂ ਦਾ ਹੀ।
ਵੀਹਾਂ ਦਾ ਜੀ। ਬਾਜ਼ਾਰ 'ਚ ਪੰਜਾਹ ਰੁਪਏ, ਸੱਠ ਰੁਪਏ ਆ ਇਹ ਤੇ ਰੇਟ ਤੇ ਮਿਲਦੇ ਆ ਜੀ।
ਅੱਛਾ, ਆਹ ਦੇਖ ਲਓ ਮਿੱਤਰੋ, ਸਾਰਿਆਂ ਨਾਲੋਂ ਸਸਤੀਆਂ ਚੀਜ਼ਾਂ ਬਾਈ ਹੁਣਾਂ ਕੋਲੇ। ਆਹ ਜਵਾਕਾਂ ਵਾਲਾ ਫੋਨ ਜਿਹਾ ਵੀ ਰੱਖੀ ਬੈਠੇ ਆ।
ਨਹੀਂ, ਜਵਾਕਾਂ ਵਾਲਾ ਫੋਨ ਨਹੀਂ ਬਾਈ ਜੀ ਇਹ।
ਅੱਛਾ ਜੀ,
ਇਹ ਚੱਲਦਾ ਫੋਨ ਜੀ, ਦੋ ਸਿਮ ਆ ਤੇ ਇੱਕ ਚਿੱਪ।
ਅੱਛਾ, ਮੈਂ ਤਾਂ ਆਖਾਂ ਨਿੱਕਾ ਜਿਹਾ ਕਿਤੇ ਊਂ ਖੇਡਣ ਵਾਸਤੇ ਵੀ ਜੇ ਕੋਈ ਜਵਾਕ ਰੁੱਸਦਾ ਉਹਦੇ ਵਾਸਤੇ। ਲਓ ਵੀ ਮਿੱਤਰੋ, ਨਿੱਕਾ ਚਿੱਪ ਵੀ ਪੈਂਦੀ ਐ ਇਹ ਚ।
ਚਿੱਪ ਵੀ ਪੈਂਦੀ ਬਾਈ, ਚਿੱਪ ਵੀ ਪੈਂਦੀ ਹੈ ਜੀ।
ਚਿੱਪ ਜਿੱਡਾ ਫੋਨ ਆ ਮਿੱਤਰੋ, ਚਿੱਪ ਵੀ ਪੈਂਦੀ ਆ ਇਹਦੇ ਵਿੱਚ। ਦੇਖ ਲਓ, ਸਿਮ ਪੈਂਦਾ ਇਹ ਚ ਕਿ ਕੱਲੀ ਚਿੱਪ ਹੀ ਪੈਂਦੀ?
ਸਿਮ ਦੋ ਸਿਮ ਪੈਂਦੇ ਬਾਈ ਜੀ, ਦੋ ਸਿਮ।
ਦੋ। ਅੱਛਾ, ਲਓ ਵੀ ਮਿੱਤਰੋ, ਦੋ ਸਿਮ ਪੈਂਦੇ ਆ ਇਹਦੇ ਵਿੱਚ।
ਹਾਂਜੀ,
ਆਪ ਵੀ ਸਿਮ ਜਿੱਡਾ ਹੀ ਆ ਇਹ। ਬਾਜ ਬੂਜ ਸਹੀ ਆਉਂਦੀ ਹੋਊ ਇਹ ਚ ਪੂਰੀ।
ਪੂਰੀ ਓਕੇ ਆਉਂਦੀ ਹੈ ਬਾਈ।
ਇਹ ਕਿੰਨੇ ਕੁ ਦਾ ਵਾ?
ਇਹ ਸੱਤ ਸੌ ਰੁਪਏ ਦਾ ਬਾਈ।
ਤੇ ਐਂ ਫੜ ਕੇ ਐਂ ਕਿਵੇਂ ਮਰਜ਼ੀ ਲਈ ਫਿਰ, ਹੈ ਕਿ ਨਹੀਂ?
ਇਹ ਚੋਰ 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 ਫੋਨ ਵੱਜਦਾ ਇਹ।
ਪਤਾ ਹੀ ਨਹੀਂ ਲੱਗਦਾਗਾ। ਇਹ ਚੋਰ ਫੋਨ ਵੱਜਦਾ ਇਹ।
ਹਾਂ,
ਤੇ ਇਹ ਦੱਸਿਆ ਕਿੰਨੇ ਦਾ ਸੀਗਾ?
ਸੱਤ ਸੌ ਰੁਪਏ ਦਾ ਬਾਈ।
ਠੀਕ ਆ। ਆ ਇਹਦਾ ਚਾਰਜ ਵਾਲਾ ਜੁਗਾੜ ਜਿਹਾ।
ਚਾਰਜ ਵਾਲਾ ਜੁਗਾੜ, ਚਾਰਜ ਵੀ ਹੁੰਦਾ।
ਠੀਕ ਆ ਮਿੱਤਰੋ, ਸੱਤ ਸੌ ਦਾ ਹੀ ਆ। ਨਿੱਕਾ ਜਿਹਾ ਫੋਨ ਆ, ਬੜੀਆਂ ਵਧੀਆ ਚੀਜ਼ਾਂ ਬਾਈ ਕੋਲੇ। ਤੇ ਆ ਆ ਕੀ ਆ ਆਹ ਪੱਟੀ ਜੀ?
ਇਹ ਟ੍ਰਿਗਰ ਆ ਬਾਈ, ਫਿੰਗਰ ਟ੍ਰਿਗਰ ਪਬਜੀ ਲਈ, ਪਬਜੀ ਫ੍ਰੀ ਫਾਇਰ ਲਈ, ਜਵਾਕਾਂ ਵਾਸਤੇ।
ਅੱਛਾ, ਹਾਰਦਾ ਨਹੀਂ ਜਾਣੀ ਇਹ ਚੜਾ ਲਈਆਂ ਐ ਕਰਕੇ।
ਹਾਂ ਹਾਂ, ਇਹ ਵੀਹ ਰੁਪਏ ਦੇ ਬਈ ਸਾਰੇ।
ਠੀਕ ਆ ਜੀ। ਇਹ ਕਿੰਨੇ ਕੁ ਦਾ? ਇਹ ਵੀ ਵੀਹ ਦਾ।
ਬਾਜ਼ਾਰ 'ਚ ਤੁਹਾਨੂੰ ਪੰਜਾਹ ਰੁਪਏ, ਸੱਠ ਰੁਪਏ, ਸੌ ਰੁਪਏ ਵੀ ਵੇਚੀ ਜਾਂਦੇ ਕਈ।
ਠੀਕ ਆ ਜੀ।
ਸਹੀ। ਆ ਆਹ ਘੜੀਆਂ ਜਿਹੀਆਂ ਕਿਵੇਂ ਆ?
ਇਹ ਸਟ੍ਰੈਪ ਆ ਬਾਈ ਜੀ ਘੜੀਆਂ ਦੇ, ਐਪਲ ਵਾਚ ਦੇ ਸਟ੍ਰੈਪ ਆ ਵੀਰੇ।
ਇਹ ਕੀ ਆ? ਅੱਛਾ ਜੀ, ਇਹ ਕਿੰਨੇ ਦੇ ਆ?
ਇਹ ਬਾਈ ਸੌ ਰੁਪਏ ਤੋਂ ਸਟਾਰਟਿੰਗ ਆ।
ਅੱਛਾ, ਇਹ ਸੌ ਤੋਂ ਆ। ਤੇ ਜੇ ਆਮ ਲੈਣੇ ਹੋਣ ਬਾਹਰੋਂ?
ਹਾਂ, ਬਾਜ਼ਾਰ ਆਮ ਦੋ ਸੌ ਸਟਾਰਟਿੰਗ ਆ ਬਾਜ਼ਾਰ 'ਚ।
ਅੱਛਾ ਜੀ, ਇੰਨੇ ਸਸਤੇ ਦਈ ਜਾਂਦੇ ਆ ਤੁਸੀਂ?
ਹਾਂਜੀ ਬਾਈ ਜੀ, ਇਹ ਸਾਰੇ ਮਿਲ ਜਾਣਗੇ। ਆਹ ਚੈਨ ਵਾਲਾ ਬਾਈ ਜੀ, ਆਹ ਮੈਗਨੇਟ ਵਾਲੇ ਆ ਸਾਰੇ, ਐਮ ਐਮ ਦੇ ਚਾਲੀ, ਬਿਆਲੀ, ਚੁਤਾਲੀ, ਪੰਤਾਲੀ।
ਅੱਛਾ ਜੀ, ਠੀਕ ਹੈ ਜੀ। ਤੇ ਆ ਆਹ ਘੜੀ ਜੀ ਕਿੰਨੇ ਦੀ ਆ?
ਇਹ ਸਾਰੀ ਚਾਰ ਸੌ ਰੁਪਏ ਦੀ ਬਾਈ।
ਠੀਕ ਆ, ਚਾਰ ਸੌ ਦੀ।
ਹਾਂਜੀ ਬਾਈ, ਬਾਹਰੋਂ ਅੱਠ ਸੌ, ਹਜ਼ਾਰ ਇੱਥੇ ਮਿਲਦੀ ਹੈ ਜੀ।
ਤੇ ਬਾਹਰੋਂ ਤਾਂ ਮਹਿੰਗੀ ਮਿਲਦੀ ਆ ਮੇਰੇ ਹਿਸਾਬ ਨਾਲ। ਠੀਕ ਆ ਜੀ।
ਹਾਂਜੀ,
ਲਓ ਵੀ ਮਿੱਤਰੋ, ਹਰੇਕ ਚੀਜ਼ ਸਸਤੀ ਆ, ਨਾਲੇ ਹੋਊਗੀ ਵੀ ਪੂਰੀ ਵਧੀਆ, ਐ ਨੀਗਾ।
ਪੂਰੀ ਵਧੀਆ।
ਆਹ ਡੱਬਾ ਜਿਹਾ ਕਾਹਦੇ ਵਾਲਾ?
ਇਹ ਕੰਬੋ ਆ ਬਾਈ ਜੀ,
ਇਹ ਕੀ ਕੰਬੋ ਕਿਹਨੂੰ ਕਹਿੰਦੇ ਆ?
ਇਹ ਨਾ ਏਅਰਪੋਰਟ ਫ੍ਰੀ ਮਿਲਦੇ ਆ ਜੀ।
ਅੱਛਾ ਜੀ,
ਘੜੀ ਆ, ਘੜੀ ਦਾ ਉਹ ਕੇਸ ਆ, ਏਅਰਪੋਰਟ ਏਅਰਪੋਰਟ ਦਾ ਚਾਰਜਰ ਆ ਜੀ ਨਾਲ।
ਉਹ ਸਮਾਨ ਜਿਹਾ ਮਿੱਤਰੋ ਵਾਹਵਾ ਇਹਦੇ ਵਿੱਚ ਦੇਖੋ।
ਇਹਨਾਂ ਸਟ੍ਰੈਪ ਆ ਜੀ, ਦੋ, ਚਾਰ, ਛੇ, ਸੱਤ, ਅੱਠ ਤਰ੍ਹਾਂ ਦੇ।
ਇਹ ਇਹ ਕਿੰਨੇ ਕੁ ਦਾ ਵਾ?
ਇਹ ਸਾਰਾ ਗਿਆਰਾਂ ਸੌ ਦਾ ਜੀ,
ਅੱਛਾ, ਇਹ ਗਿਆਰਾਂ ਸੌ ਦਾ ਹੀ ਆ।
ਗਿਆਰਾਂ ਸੌ ਦਾ ਜੀ।
ਅੱਛਾ, ਆ ਜੇ ਆ ਕੱਲਾ ਲੈਣਾ ਹੋਵੇ ਮੇਰੇ ਹਿਸਾਬ ਨਾਲ ਪੰਦਰਾਂ ਸੌ ਦੋ ਹਜ਼ਾਰ ਦਾ ਕੱਲਾ ਵਾ।
ਹੂੰ
ਆ ਇੱਥੇ ਡੱਬਾ ਜਿਹਾ ਸਾਰਾ ਹੀ ਦਿੰਦੇ ਆ ਬਾਈ ਹੁਣੀ, ਆ ਵੀ ਦਿੰਦੇ ਆ ਨਾਲ ਘੜੀ ਜੀ ਬੰਨਣ ਨੂੰ।
ਹਜ਼ਾਰ ਪੰਦਰਾਂ ਸੌ ਦੀ ਇਹ ਮਿਲਦੀ ਜੀ।
ਹਜ਼ਾਰ ਪੰਦਰਾਂ ਸੌ ਦੀ ਇਹ ਆ ਤੇ ਆਹ ਸਾਰਾ ਹੀ ਗਿਆਰਾਂ ਸੌ ਦਾ ਮਿੱਤਰੋ।
ਹੂੰ
ਬਹੁਤ ਸਸਤੀਆਂ ਚੀਜ਼ਾਂ ਮਿੱਤਰੋ ਦਿਖਾ ਰਹੇ ਆ ਤੁਹਾਨੂੰ। ਤੇ ਮਿੱਤਰ ਆ ਆ ਆ ਵੀਰੇ ਚਾ ਆ ਕਿਵੇਂ ਪਏ ਆ ਕਵਰ ਜੀ?
ਕਵਰ ਆ ਬਾਈ ਜੀ, ਆਪਣਾ ਮੇਨ ਦਾ ਕੰਮ ਕਵਰਾਂ ਦਾ ਜੀ।
ਇਹ ਇਹ ਕਿੰਨੇ ਦਾ?
ਇਹ ਸਾਰੇ ਸੌ ਰੁਪਏ ਸਟਾਰਟਿੰਗ ਹੈ ਜੀ।
ਅੱਛਾ, ਸੌ ਰੁਪਏ ਤੋਂ ਸਟਾਰਟਿੰਗ ਆ।
ਹੂੰ ਸਾਰਾ ਕਵਰ ਦੇਖ ਲਓ,
ਤੇ ਜੇ ਬਾਹਰੋਂ ਲੈਣੇ ਹੋਣ ਮਿੱਤਰੋ, ਇਹ ਮੇਰੇ ਹਿਸਾਬ ਨਾਲ ਦੋ ਦੋ ਸੌ ਦੇ ਆਉਣਗੇ।
ਦੋ ਢਾਈ ਸੌ ਦਾ ਕਵਰ ਆ ਜੀ ਬਾਹਰੋਂ ਇਹ।
ਠੀਕ ਆ ਜੀ।
ਹਾਂਜੀ,
ਤੇ ਕਿੰਨੇ ਕੁ ਤਰ੍ਹਾਂ ਦੇ ਆ ਇਹ?
ਇਹ ਤਾਂ ਹਜ਼ਾਰਾਂ ਤਰ੍ਹਾਂ ਦੇ ਜੀ।
ਯਾਰ ਵਾਹਵਾ ਬੋਰੀਆਂ ਭਰੀਆਂ ਰੱਖੀ ਬੈਠੇ ਆ, ਆ ਵੀ ਪਿਆ, ਉਹ ਵੀ ਪਿਆ ਉਧਰ ਹੈ।
ਕਵਰਾਂ ਦਾ ਕੰਮ ਬਹੁਤ ਹੈ ਜੀ ਆਪਣੇ ਕੋਲ।
ਠੀਕ ਆ ਜੀ, ਮੇਨ ਕਵਰਾਂ ਦਾ ਵੀ ਬਹੁਤ ਆ, ਹੈ ਕਿ ਨਹੀਂ?
ਹਾਂਜੀ ਹਾਂਜੀ, ਕਵਰਾਂ ਦਾ ਰਿਪੇਅਰ।
ਤੇ ਆਹ ਕੀ ਆ ਕਾਲਾ ਜਿਹਾ?
ਇਹ ਬੋਟ ਦੇ ਏਅਰਪੋਰਟ ਹੈ ਜੀ, ਇਹ ਬਹੁਤ ਡਿਮਾਂਡ ਹੈ ਇਹਦੀ ਮਾਰਕੀਟ 'ਚ।
ਅੱਛਾ, ਇਹ ਇਹ ਬਲੈਕ ਕਲਰ ਦੇ ਆ,
ਹਾਂਜੀ, ਇਹ ਬਲੈਕ ਕਲਰ ਦੇ ਆ, ਬਾਜ਼ਾਰ 'ਚ ਵਿਕਦੇ ਪੰਦਰਾਂ ਸੌ, ਸੋਲਾਂ ਸੌ, ਆਪਣੇ ਕੋਲ ਮਿਲਣਗੇ ਗਿਆਰਾਂ ਸੌ ਰੁਪਏ ਦੀ।
ਗਿਆਰਾਂ ਸੌ ਦੇ।
ਹਾਂਜੀ,
ਠੀਕ ਆ ਜੀ। ਲਓ ਵੀ ਮਿੱਤਰੋ, ਆ ਕਾਲੇ ਜਿਹੇ ਰੰਗ ਦੇ ਵੀ ਦੇਖ ਲਿਓ ਜੇ ਕਿਸੇ ਨੇ ਲੈਣੇ ਆ ਤਾਂ।
ਛੇ ਮਹੀਨੇ ਗਾਰੰਟੀ ਜੀ ਬੋਟ ਵਾਲਿਆਂ ਦੀ, ਰਿਪਲੇਸਮੈਂਟ ਆਨਲਾਈਨ।
ਛੇ ਮਹੀਨਿਆਂ ਦੀ ਗਾਰੰਟੀ ਵੀ ਆ। ਠੀਕ ਆ ਜੀ।
ਹਾਂਜੀ।
ਆਪਣੇ ਬੰਦੇ ਨੇ ਕਿਸੇ ਨੇ ਲਏ ਸੀਗੇ, ਲਏ ਤਾਂ ਆਹ ਸੀਗੇ ਚਿੱਟੇ ਜਿਹੇ, ਉਹ ਕਹਿੰਦਾ ਬਾਈ ਇੱਥੇ ਦੁਕਾਨ ਦੇ ਅੰਦਰ ਅੰਦਰ ਹੀ ਗਾਰੰਟੀ ਆ, ਬਾਹਰ ਕੋਈ ਨਹੀਂ।
ਹੂੰ ਹੂੰ ਛੇ ਮਹੀਨੇ ਗਾਰੰਟੀ।
ਆਹ ਛੇ ਮਹੀਨਿਆਂ ਦੀ ਗਾਰੰਟੀ ਆ ਤੇ ਨਾਲੇ ਹੈ ਸਸਤੇ ਆ ਮਿੱਤਰੋ।
ਹਾਂਜੀ, ਇਹ ਹੋ ਜਾਂਦੇ ਸਟਾਰਟਿੰਗ ਇਹ ਸੱਤ ਸੌ ਰੁਪਏ ਤੋਂ ਜੀ, ਪੂਰੇ ਹੈਵੀ ਯੂ ਐਸ ਏ ਵਾਲੇ।
ਤੇ ਆਹ ਕਿੰਨੇ ਦੇ ਆ? ਸੱਤ ਸੌ ਤੋਂ। ਤੇ ਇਹ ਇਹਨਾਂ ਦੀ ਵੀ ਕੋਈ ਗਾਰੰਟੀ ਗਰੰਟੀ ਆ ਕਿ ਨਹੀਂ?
ਨਹੀਂ ਨਹੀਂ ਨਹੀਂ, ਨੌਨ ਗਾਰੰਟੀ ਹੁੰਦੇ ਜੀ।
ਠੀਕ ਆ ਜੀ, ਸਹੀ ਆ ਮਿੱਤਰੋ।
ਹਾਂਜੀ,
ਤੇ ਆਹ ਆਹ ਮੈਕ ਜੇ ਪਏ ਆ।
ਇਹ ਮਾਈਕ ਆ ਜੀ, ਇਹ ਛੇ ਸੌ ਛੇ ਸੌ ਰੁਪਏ ਦੇ ਮਾਈਕ ਆ ਜੀ।
ਠੀਕ ਆ ਜੀ। ਇਹ ਕਿੰਨੇ ਕੁ ਦੇ ਆ?
ਬਾਜ਼ਾਰ 'ਚ ਹਜ਼ਾਰ ਰੁਪਏ, ਬਾਰਾਂ ਸੌ ਇੱਥੇ ਵਿਕਦੇ ਜੀ।
ਆਹ ਜਿਵੇਂ ਮੰਨ ਲਓ ਵੀ YouTube ਵਾਲੇ।
ਹਾਂਜੀ ਹਾਂਜੀ, ਯੂਟਿਊਬਰ ਵਾਲੇ ਲੈ ਜਿਵੇਂ ਬਲੌਗ ਬਣਾਉਂਦੇ ਜਿਹੜੇ ਉਹ ਬਣਾਉਂਦੇ।
ਠੀਕ ਆ ਜੀ, ਬਲੌਕਾਂ ਵਾਲਿਆਂ ਵਾਸਤੇ ਮਿੱਤਰੋ ਆ ਵੀ ਚੀਜ਼ ਖਾਸ ਹੀ ਆ, ਦੇਖ ਲਓ। ਇਹ ਹੈ ਕੀ ਆ?
ਇਸ ਇਹ ਡਬਲ ਹੁੰਦਾ ਜੀ ਇਹ 'ਚ।
ਅੱਛਾ, ਡਬਲ ਆ ਇਹਦੇ ਵਿੱਚ ਵੀ।
ਹਾਂਜੀ ਹਾਂਜੀ,
ਉਹ ਵੀ ਮਿੱਤਰੋ ਡਬਲ ਆ। ਤੇ ਕਿੰਨੇ ਦਾ ਦੱਸਿਆ ਜੀ ਵੀਰੇ ਇਹ?
ਛੇ ਸੌ ਰੁਪਏ ਦੇ।
ਛੇ ਸੌ ਦਾ ਹੀ।
ਹਾਂਜੀ,
ਅੱਛਾ ਜੀ, ਲੈ ਮਿੱਤਰੋ ਛੇ ਸੌ ਦਾ ਹੀ ਆ। ਜੇ ਤਾਰ ਜੀ ਵਾਲਾ ਲੈਣਾ ਹੋਵੇ ਉਹ ਵੀ ਗਿਆਰਾਂ ਸੌ ਤੋਂ ਸਟਾਰਟ ਹੁੰਦਾ, ਕੱਲਾ ਇੱਕ ਹੀ ਤਾਰ ਜੀ ਜਿਹੜੀ ਲਈ ਫਿਰਦੇ ਹੁੰਦੇ ਆ।
ਇੱਕ ਇੱਕ ਆਹ ਏਅਰਪੋਰਟ ਆ ਜੀ ਆਪਣੇ ਕੋਲ।
ਖਾਸ ਚੀਜ਼ਾਂ ਮਿੱਤਰੋ।
ਇਹ ਇਹਦਾ ਕੀ ਖਾਸ ਆ ਵੀਰੇ?
ਏਅਰਪੋਰਟ ਹੈ ਜੀ ਤਿੰਨ ਸੌ ਰੁਪਏ ਚ।
ਇਹ ਤਿੰਨ ਸੌ ਦੀ?
ਤਿੰਨ ਸੌ ਦੀ।
ਇਹਦੀ ਕੋਈ ਗਾਰੰਟੀ ਗਰੰਟੀ?
ਆਉਂਦੇ ਨੌਨ ਗਾਰੰਟੀ, ਚੱਲਦੇ ਵਧੀਆ ਜੀ ਇਹ।
ਅੱਛਾ, ਚੱਲਦੇ ਵਧੀਆ, ਉਹ ਕੰਪਲੇਂਟ ਕੋਈ ਨਹੀਂ ਆਊਗੀ।
ਇਹੀ ਪੰਜ ਸੌ ਪੰਜ ਸੌ ਛੇ ਸੌ ਦੇ ਇਹੀ ਵੇਚੀ ਜਾਂਦੇ ਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਆਹ ਦੇਖ ਲਓ, ਤਿੰਨ ਸੌ ਦੇ ਹੀ ਆ।
ਹਾਂਜੀ, ਆਪਣੇ ਕੋਲ ਤਿੰਨ ਸੌ ਦੇ।
ਆ ਆ ਕਿਵੇਂ ਆ ਹੱਥ?
ਇਹ ਪੱਚੀ ਵਾਟ ਦਾ ਚਾਰਜਰ ਹੈ ਜੀ।
ਇਹ ਚਾਰਜਰ ਆ?
ਹਾਂਜੀ, ਸੈਮਸੰਗ ਦੇ ਸਾਰੇ ਫੋਨਾਂ ਨੂੰ ਆਹ ਚਾਰਜਰ ਲੱਗਦਾ ਨਵਾਂ।
ਇਹ ਨਵੇਂ ਆਏ ਆ ਹੁਣ ਬਾਟ ਬੂਟ ਵਾਲੇ ਕੋਈ?
ਨਵੇਂ ਆ ਸਾਰੇ, ਪੱਚੀ ਵਾਟ ਹੀ ਲੱਗਦੇ ਨਵੇਂ ਨੂੰ।
ਠੀਕ ਆ ਜੀ।
ਹਾਂਜੀ।
ਆ ਲਓ ਵੀ ਮਿੱਤਰੋ, ਆਹ ਚਾਰਜਰ ਆਏ ਆ ਨਵੇਂ।
Type C to type C.
ਤੇ ਇਹ ਦੇਖ ਲਓ ਕਿ ਇਹ ਕਿੰਨੇ ਦੇ ਦੱਸਿਆ ਵੀਰੇ?
ਇਹ ਹੈਗਾ ਸਾਢੇ ਛੇ ਸੌ ਦਾ ਜੀ, you and I ਦਾ।
ਠੀਕ ਆ। ਤੇ ਆ ਆਹ ਆ ਵੀ ਕਾਲੇ ਜਿਹੇ, ਇਹ ਕਿੰਨੇ ਦੇ ਆ?
ਇਹ ਏਅਰਪੋਰਟ ਹਜ਼ਾਰ ਰੁਪਏ ਦੇ ਵੀ, ਬਲੈਕ ਐਡੀਸ਼ਨ ਚ ਆਉਂਦੇ ਆ ਇਹ। ਬਹੁਤ ਘੱਟ ਆਉਂਦਾ ਏਅਰਪੋਰਟ ਇਹ।
ਇਹ ਮੈਂ ਦੇਖਿਆ ਇੱਥੇ ਹੀ ਆ, ਮੈਂ ਨਹੀਂ ਦੇਖਿਆ ਅਜੇ ਤੱਕ ਇਹ।
ਹਾਂ। ਹਾਂ
ਤੇ ਇਹ ਉਹ ਸਸਤਾ ਹੀ ਆ ਸਿਸਟਮ ਤੇਰਾ।
ਹਾਂ।
ਲਓ ਵੀ ਮਿੱਤਰੋ, ਜੇ ਬਲੈਕ ਦੇ ਵਿੱਚ ਕਿਸੇ ਨੇ ਲੈਣਾ ਵਾ, ਹਜ਼ਾਰ ਰੁਪਏ ਦਾ ਹੀ ਆ, ਤੇ ਉਹ ਬਾਹਰੋਂ ਦੋ ਹਜ਼ਾਰ ਦਾ ਹੋਊਗਾ ਇਹ।
ਆਹ ਐਪਲ ਦਾ ਚਾਰਜਰ ਹੈ ਜੀ।
ਅੱਛਾ ਜੀ, ਇਹ ਕਿੰਨੇ ਦਾ?
ਇਹ ਸਾਢੇ ਪੰਜ ਸੌ ਦਾ, ਛੇ ਮਹੀਨੇ ਗਾਰੰਟੀ ਬਾਈ।
ਛੇ ਮਹੀਨੇ ਦੀ ਗਾਰੰਟੀ।
ਸਾਢੇ ਪੰਜ ਸੌ ਰੁਪਏ ਦਾ।
ਘੱਟ ਨਹੀਂ ਕਹਤੇ?
ਨਹੀਂ ਨਹੀਂ, ਇੰਨੇ ਦਾ ਹੀ,
ਦੇਖ ਲਾ, ਆਈਫੋਨ ਦਾ ਵਾ ਹੈ।
ਇੰਨੇ ਦਾ ਹੀ ਹੈ ਬਾਈ, ਇੰਨੇ ਦਾ ਹੀ।
ਲਓ ਵੀ ਮਿੱਤਰੋ, ਆਈਫੋਨ ਦੇ ਚਾਰਜ ਦੇਖ ਲਓ ਕਿੰਨੇ ਕਿੰਨੇ ਦੇ ਆ, ਪੰਜ ਪੰਜ ਹਜ਼ਾਰ ਦਾ ਆਉਂਦਾ ਇਹ। ਸਹੀ ਆ ਨਾ? ਕਿਉਂਕਿ ਹਿਸਾਬ ਜੇ ਨਾਲ ਹੀ ਬਾਈ ਹੁਣੀ ਚੀਜ਼ਾਂ ਦਈ ਜਾਂਦੇ ਆ। ਆ ਆ ਵੀ ਆ ਨਾਲ ਹੀ ਦਵੋਗੇ ਕਿ ਇਹ ਅੱਡ ਮਿਲੂਗੀ ਤਾਰ ਜੀ?
ਕੇਬਲ ਵੀ, ਕੇਬਲ ਅਲੱਗ ਬਈ, ਕੇਬਲ ਅਲੱਗ।
ਇਹ ਕਿੰਨੇ ਦੀ?
ਇਹ ਤਿੰਨ ਸੌ ਰੁਪਏ ਦੀ ਹੈ ਬਈ।
ਅੱਛਾ, ਇਹ ਤਿੰਨ ਸੌ ਰੁਪਏ ਦੀ ਆ। ਤੇ ਇਹ ਜੇ ਊਂ ਬਾਹਰੋਂ ਲੈਣੀ ਹੋਵੇ?
ਤਿੰਨ ਸੌ ਦੀ ਹੈ। ਬਾਹਰੋਂ ਤੁਹਾਨੂੰ ਮਿਲ ਜੂ ਹਜ਼ਾਰ ਰੁਪਏ ਦੀ, ਬਾਰਾਂ ਸੌ ਦੀ।
ਕਿਉਂ ਮਿੱਤਰੋ, ਹਿਸਾਬ ਦੇ ਨਾਲ ਹੀ ਆ। ਬੱਧਨੀ ਦੇ ਵਿੱਚ ਦਾ ਗੇੜਾ ਵੱਜਦਾ ਹੀ ਰਹਿੰਦਾ ਵਾ।
ਇੱਕ ਆ।
ਠੀਕ ਆ, ਮਾੜਾ ਜਿਹਾ ਘੁੰਮ ਕੇ ਐ ਥਾਣੇ ਮੂਹਰ ਦੀ ਆ ਜਾਓ ਇੱਥੇ, ਤਾਂ ਸਾਰੀ ਚੀਜ਼ ਮਿਲੂ ਤੁਹਾਨੂੰ, ਐ ਨਹੀਂਗਾ ਵੀ ਕੋਈ ਚੀਜ਼ ਨਾ ਮਿਲੂਗੀ। ਤੇ ਆਹ ਮਿੱਤਰੋ, ਜੇ ਗਾਣੇ ਗੁਣੇ ਸੁਣਨੇ ਆ, ਉਹ ਵੀ ਸਿਸਟਮ ਹੈਗਾ ਬਾਈ ਕੋਲੇ।
ਹੂੰ।
ਪਾਠ ਸੁਣਦੀਆਂ ਜਿਵੇਂ ਬੀਬੀਆਂ ਭੈਣਾਂ ਤੇ ਬਜ਼ੁਰਗ ਆਪਣੇ ਸੁਣਦੇ ਆ, ਲਾਤਾ ਤੇ ਚਿੱਪ ਲਾਤੀ ਤੇ ਚੱਲੀ ਜਾਣਾ ਟੌਰ ਨਾਲ। ਸਹੀ ਆ ਨਾ? ਤੇ ਆਹ ਕੀ ਆ ਮੈਂ ਬਾਈ?
ਇਹ ਸਟੈਂਡ ਆ ਬਾਈ ਜੀ ਮੋਬਾਈਲ ਵਾਲਾ।
ਅੱਛਾ, ਤੇ
ਜੇ ਕੋਈ ਵੀ ਬੰਦਾ ਆਪਣੇ ਸੌ ਰੁਪਏ ਤੋਂ ਉੱਤੇ ਦੀ ਕੋਈ ਵੀ ਚੀਜ਼ ਖਰੀਦਦਾ, ਕੋਈ ਕਵਰ, ਕੋਈ ਏਅਰਪੋਡ, ਆਹ ਸਟੈਂਡ ਫ੍ਰੀ ਹੈ ਜੀ ਉਹਨੂੰ।
ਕਹੋ ਮਿੱਤਰੋ, ਫਰੀ ਚੀਜ਼ਾਂ ਵੀ ਦੇਵਾਂਗੇ, ਐ ਨਹੀਂਗਾ ਵੀ ਇਕੱਲੇ ਪੈਸੇ ਹੀ ਲੈਣੇ ਆ।
ਹੂੰ।
ਕਿਉਂ, ਸਿਰਾ ਚੀਜ਼ ਆ ਬਾਈ। ਰੱਖ ਕੇ ਦੇਖ ਲਾ ਫੋਨ 'ਚ।
ਰੱਖੋ ਰੱਖੋ।
ਕਿਉਂ, ਦੂਰੋਂ ਬਹਿ ਕੇ ਦੇਖ ਸਕਦੇ ਆ, ਆਪਕੋ ਪਤਾ ਲੱਗੂਗਾ। ਕਈ ਵਾਰੀ ਵੀਡੀਓ ਵੀਡੀਓ ਦੇਖਣੀ ਹੁੰਦੀ ਆ, ਐਂ ਫੜ ਕੇ ਬੰਦਾ ਅੱਕ ਜਾਂਦਾ ਵਾ।
ਹੂੰ।
ਠੀਕ ਆ ਜੀ। ਤੇ ਕਵਰ ਕਵਰ ਮਿੱਤਰੋ ਪੂਰੇ ਵਧੀਆ ਵਾ। ਆ ਆ ਕੀ ਆ ਕੀ ਚੀਜ਼ ਆ?
ਇਹ ਪਾਵਰ ਬੈਂਕ ਆ ਬਾਈ ਜੀ।
ਅੱਛਾ, ਇਹ ਕਿੰਨੇ ਕੁ ਦੀ ਆ?
ਹੂੰ, ਇਹ ਵੀ ਦੇਖੋ। ਇਹ ਸਸਤੀ ਹੋਈ ਹੈ ਜੀ, ਹਜ਼ਾਰ ਕੁ ਰੁਪਏ ਦੀ ਆ ਬਾਈ। ਇਹਦੇ ਤੇ ਫੋਨ ਏਦਾਂ ਖੜ ਜਾਂਦਾ।
ਆ ਬਟਨ। ਅੱਛਾ,
ਇੱਦਾਂ ਜੁੜ ਜਾਂਦਾ ਆ, ਲਾਇਓ।
ਲਾ ਕੇ ਜੁੜਨਾ ਇਹ।
ਲਾ ਕੇ ਜੁੜਨਾ ਬਾਈ।
ਲੈ ਵੀ ਮਿੱਤਰੋ, ਜੁੜਦਾ ਵਾ ਪਾਵਰ ਬੈਂਕ ਦੇ ਨਾਲ ਆਈ ਫੋਨ। ਹੂੰ, ਲੈ ਮੈਂ ਤਾਂ ਹੱਥ ਤਾਂ ਪਾ ਲਿਆ, ਕਹਿੰਦੇ ਨਾ ਡੈਗਣਾ ਪਵੇ, ਪਰ ਡੈਗਦੀ ਨਹੀਂ ਬਾਈ, ਕਹਿੰਦਾ ਕਿਵੇਂ ਮਰਜ਼ੀ ਖਿਲਾਈ ਚੱਲੋ।
ਆ ਲਓ ਜੀ।
ਆਹ ਨਾਲ ਹੀ ਆ ਜੀ ਕਾਰਡ।
ਤਾਰਾਂ ਤਾਰਾਂ ਫਿਕਸ ਹੀ ਹੁੰਦੇ ਬਾਈ ਜੀ ਤੇ।
ਅੱਛਾ, ਕਿਉਂ ਦੇਖੀਆਂ ਆਪਣੀ ਯਾਰ।
ਹੂੰ, ਨਾਲ ਹੀ ਚਾਰਜ ਦਾ।
ਲੈ ਕਿਉਂ ਆਏ ਨਹੀਂ ਕਹਿਣਾ ਵੀ ਪਾਵਰ ਬੈਂਕ ਹੈਗੀ ਆ ਤੇ ਲੀਡ ਹੈ ਨਹੀਂ।
ਹੂੰ।
ਆ ਸਰਾ ਕਰਾਤਾ ਤਾਂ ਜਮਾ ਬਾਈ। ਆ ਕੱਢੀ ਯਾਰ, ਇਹਦੇ ਵਿੱਚ ਮੇਰੀ ਚੀਜ਼ ਹੀ ਨਹੀਂ ਫਸਦੀ।
ਲਓ,
ਕਿਉਂ ਚਾਰ ਚਾਰਜ ਲੱਗਦੇ ਆ ਮੇਰੇ ਹਿਸਾਬ ਨਾਲ, ਸਾਰੇ ਹੀ ਲੱਗਦੇ ਆ, ਐ ਨਹੀਂਗਾ ਵੀ ਕੋਈ ਰਹਿ ਜਾਊਗਾ।
ਸਾਰੇ ਲਾ। ਹੂੰ।
ਸਹੀ ਆ ਨਾ? ਕੋਈ ਚਾਰਜ ਐ ਨਹੀਂ ਰਹਿੰਦਾਗਾ ਵੀ ਲੀਡ ਲਿਆਉਣੀ ਪਊਗੀ। ਤੇ ਕੱਲੀ ਪਾਵਰ ਬੈਂਕ ਹੀ ਲੈਣ ਦੀ ਲੋੜ ਆ ਮਿੱਤਰੋ। ਕਿੰਨੇ ਕੁ ਦੀ ਆ ਵੀਰੇ?
ਹਜ਼ਾਰ ਰੁਪਏ ਦੇ ਬਾਈ ਸਿਰਫ ਹੀ।
ਹਜ਼ਾਰ ਦੀ ਹੋਈ?
ਬਾਜ਼ਾਰ 'ਚ ਤੁਹਾਨੂੰ ਮਿਲੂਗੀ ਸੋਲਾਂ ਸੌ ਅਠਾਰਾਂ ਸੌ।
ਅੱਛਾ, ਹਜ਼ਾਰ ਦੀ ਹੋਈ ਆ ਮਿੱਤਰੋ, ਚਾਰਜ ਨਾਲ ਫ੍ਰੀ ਆ, ਹੈ ਕਿ ਨਹੀਂ?
ਹੂੰ। ਹੂੰ।
ਸਹੀ ਆ ਵੀਰੇ। ਆ ਜਾ ਫਿਰ ਪਰੇ ਨੂੰ ਹੋ ਜੀਏ, ਹੁਣ ਸਮਾਨ ਬਹੁਤ ਪਿਆ ਯਾਰ, ਵੀਡੀਓ ਬੜੀ ਵੱਡੀ ਬਣ ਜਾਣੀ ਆ ਉਸ ਹਿਸਾਬ ਨਾਲ ਤਾਂ, ਹੈ ਕਿ ਨਹੀਂ?
ਸਟੈਂਡ।
ਤੇ ਆਹ ਆਹ ਕਿਵੇਂ ਗਾਣੇ ਗੂਣੇ ਸੁਣਨ ਨੂੰ, ਆਹ ਕਿੰਨੇ ਕੁ ਦਾ?
ਇਹ ਹੈੱਡਫੋਨ, ਹਾਂਜੀ ਬਾਈ ਜੀ, ਇਹ ਸੱਤ ਸੌ ਰੁਪਏ ਦੇ ਸਿਰਫ।
ਸੱਤ ਸੌ ਦੀ?
ਹਾਂਜੀ, ਬਲੂਟੁੱਥ ਵਾਲੇ ਆ ਬਾਈ ਜੀ।
ਬਲੂਟੁੱਥ ਵਾਲੇ ਆ ਮਿੱਤਰੋ, ਬਾਹਰੋਂ ਆਵਾਜ਼ ਨਹੀਂ ਆਉਣ ਦਿੰਦੇ, ਇਕੱਲੇ ਗਾਣੇ ਹੀ ਸੁਣਨਗੇ।
ਹੂੰ। ਫੁੱਲ ਬੇਸ ਵਾਲੇ।
ਦੇਖੋ ਮਿੱਤਰੋ, ਐ ਨਹੀਂ ਵੀ ਕੰਨਾਂ ਦੇ ਵਿੱਚ ਟੂਟੀ ਜੀ ਵਸਾਉਣੀ ਪਊ, ਉੱਤੇ ਹੀ ਲੱਗ ਜਾਣੀ ਐ ਰੂ ਵਾਂਗੂ। ਸਰਾ ਚੀਜ਼ਾਂ ਵਾ। ਤੇ ਆਹ ਆਹ ਬਈ ਆਹ
ਇਹ ਨੈਕ ਬੈਂਡ ਆ ਬਾਈ ਜੀ, ਐਫ ਐਮ ਵੀ ਚੱਲਦਾ ਇਹ ਚ।
ਰੇਡੂਆ ਚੱਲੂ ਇਹ ਚ ਵੀ?
ਰੇਡੀਓ ਵੀ ਚੱਲ, ਜਿਵੇਂ ਜਲੰਧਰ ਜਲੰਧਰ ਸਾਈਡ ਰੇਂਜ, ਜਿੱਥੇ ਵੀ ਰੇਂਜ ਆਉਂਦੀ ਰੇਡੀਓ ਦੀ, ਉਹਦੇ ਚੱਲਦੇ ਆ ਇਹ।
ਰੇਡੂਆ ਵੀ ਚੱਲਦਾ ਮਿੱਤਰੋ ਇਹ ਚ। ਹੈਂ, ਰੇਡੂਆ ਮੈਂ ਤਾਂ ਖੈਰ ਰੇਡੂਆ ਨਾਲ ਲੈ ਕੇ ਚੱਕਣਾ ਪਊਗਾ।
ਨਹੀਂ ਨਹੀਂ, ਤਾਂ ਹੈਗਾ ਜੀ।
ਅੱਛਾ, ਵਿੱਚੇ ਹੀ ਆ ਇਹਦੇ।
ਹਾਂਜੀ।
ਹੈ ਮਿੱਤਰੋ, ਏਡੀ ਏਡੀ ਕੀ ਇਹਦੇ ਐ, ਬਾਕੀ ਤਾਂ ਤਾਰਾਂ ਜਿਹੀਆਂ ਹੀ ਆ ਤੇ ਵਿੱਚੇ ਹੀ ਰੇਡੂਆ ਇਹਦੇ।
ਹੂੰ।
ਇਹ ਵੀ ਖਾਸ ਚੀਜ਼ ਆ। ਇਹ ਕਿੰਨੇ ਕੁ ਦੀ ਆ?
ਇਹ ਸੱਤ ਸੌ ਰੁਪਏ ਦੇ ਬਾਈ।
ਸੱਤ ਸੌ ਰੁਪਏ ਦੇ ਵਿੱਚ ਵਿੱਚੇ ਹੀ ਰੇਡੂਆ ਮਿਲਣਾ ਮਿੱਤਰੋ, ਦੇਖ ਲਓ। ਤੇ ਆਹ ਬਾਈ ਤਿੰਨ ਕੈਮਰੇ ਵਾਲਾ ਫੋਨ ਪਿਆ।
ਇਹ ਆਈਫੋਨ ਦੀ ਲੌਕ ਵਾਲਾ ਫੋਨ ਆ ਜੀ, ਕੀਪੈਡ।
ਕਿਉਂ ਦੇਖੋ ਜੀ, ਇਹ ਕਿੰਨੇ ਕੁ ਦਾ ਵੀਰੇ?
ਇਹ ਸਾਰਾ ਹੈਗਾ ਜੀ ਹਜ਼ਾਰ ਰੁਪਏ ਦਾ ਜੀ।
ਹਜ਼ਾਰ ਦਾ ਹੀ?
ਹਾਂਜੀ।
ਦੇਖ ਲਾ, ਤਿੰਨ ਕੈਮਰੇ ਲੱਗੇ ਆ।
ਹਾਂਜੀ, ਇੰਨੇ ਇੰਨੇ ਦਾ ਹੀ ਆ ਬਾਈ।
ਗੁਰੂ ਨਾਲੋਂ ਵੀਰੇ ਸਸਤਾ ਵਾ, ਗੁਰੂ ਵੀ ਪੰਦਰਾਂ ਸੋਲਾਂ ਸੌ ਦਾ ਆਉਂਦਾ ਹੋਊਗਾ ਬਿਨਾਂ ਕੈਮਰਿਆਂ ਤੋਂ ਜਿਹੜਾ।
ਹੂੰ।
ਠੀਕ ਆ ਜੀ। ਤੇ ਆ ਆ ਵੀ ਆ ਵੀ ਆਹੀ ਆ ਇਹ ਹੋਰ ਆ?
ਇਹ ਇਸੇ ਕੰਪਨੀ ਦਾ ਫੋਨ ਆ ਬਾਈ ਜੀ।
ਹਾਂਜੀ,
ਇਹ ਸੱਤ ਸੌ ਰੁਪਏ ਦਾ ਫੋਨ ਆ ਨਵਾਂ ਜਮਾ।
ਜਿਵੇਂ ਜਿਵੇਂ ਪਰੇ ਨੂੰ ਜਾਣਾ ਘਟਾਈ ਜਾਣਾ। ਦੇਖੋ ਮਿੱਤਰੋ, ਸੱਤ ਸੌ ਦਾ ਹੀ ਆ, ਬੈਟਰੀ ਵੀ ਉੱਤੇ ਇਹਦੇ। ਇਹ ਚ ਇਹ ਚ ਸਿਮ ਕਿੰਨੇ ਪੈਣਗੇ?
ਸਿਮ ਦੋ ਪੈਂਦੇ, ਇੱਕ ਚਿੱਪ ਪੈਂਦੀ ਹੈ ਬਾਈ।
ਚਿੱਪ ਵੀ ਪੈਂਦੀ ਆ।
ਚਿੱਪ ਵੀ ਪੈਂਦੀ ਹੈ।
ਖਾਸ ਚੀਜ਼ਾਂ ਹੀ ਆ ਮਿੱਤਰੋ। ਇੱਕ ਆਪਣਾ ਇੱਥੇ ਨਿੱਕਾ ਜਿਹਾ ਪਿਆ ਸੀਗਾ ਫੋਨ, ਉਹ ਕਿੱਧਰ ਰੱਖਤਾ?
ਆਹ ਪਿਆ ਬਾਈ।
ਆਹ ਤਾਂ ਬਾਹਲੀ ਖਾਸ ਚੀਜ਼ ਆ। ਇਹ ਵੀ ਸੱਤ ਸੌ ਦਾ ਹੀ ਆ। ਇਹ ਕਿੰਨੇ ਦਾ?
ਇਹ ਇਹ ਵੀ ਸੱਤ ਸੌ ਦਾ ਜੀ।
ਸੱਤ ਸੌ ਦਾ ਹੀ ਆ। ਇਹ ਵੀ ਮਿੱਤਰੋ ਸੱਤ ਸੌ ਦਾ ਹੀ ਆ। ਤੇ ਆਹ ਆਹ ਬਈ ਆਹ
ਇਹ ਲਾਵਾ ਕੰਪਨੀ ਦਾ ਫੋਨ ਆ ਜੀ, ਸਾਢੇ ਅੱਠ ਸੌ ਦਾ ਬਈ, ਸਾਲ ਦੀ ਗਾਰੰਟੀ ਇਹਦੀ, ਨਿਸ਼ਾਨੀਆਂ ਵੀ ਲੱਗਦੀਆਂ ਤੇ ਨੰਬਰਾਂ ਤੇ।
ਇਹ ਕਿੰਨੇ ਕੁ ਦਾ? ਇਹ ਸਾਢੇ ਅੱਠ ਸੌ ਦਾ। ਅੱਛਾ, ਜਿਵੇਂ ਮੰਨ ਲਓ ਵੀ ਬਜ਼ੁਰਗ ਬੰਦਿਆਂ ਨੇ ਜਿਵੇਂ ਉਹਨੇ ਨਹੀਂ ਆਖਿਆ ਸੀਗਾ ਵੀ ਆਹ ਵਾਹਿਆ ਹੋਇਆ ਕਿ ਜੀ ਕੈਂਚੀ ਬਾਈ ਹੋਈ ਆ ਇਹ, ਕਹਿੰਦਾ ਵੀ ਐਂ ਕਰਕੇ ਲੀੜੇ ਸਿਉਂਦਾ ਵਾ, ਕਹਿੰਦਾ ਆਹ ਇਹ ਕਹਿੰਦਾ ਵੀ ਐਂ ਕਰਕੇ ਕਪੈਣ ਆ ਇਹਦੇ ਕੋਲੇ, ਕਪੈਣ ਲਾਤੀ ਉਹਨੇ, ਉਵੇਂ ਨਿਸ਼ਾਨੀਆਂ ਲੱਗਦੀਆਂ ਮਿੱਤਰੋ ਇਹ ਤੇ।
ਹਾਂਜੀ, ਬਜ਼ੁਰਗ ਬੰਦਿਆਂ ਨੂੰ ਬਾਹਲਾ ਕੰਮ। ਹਾਂ ਹੂੰ, ਉਹ ਚੀਜ਼।
ਇਹ ਵੀ ਸਿਰਾ ਚੀਜ਼ ਆ ਮਿੱਤਰੋ। ਤੇ ਆਹ ਆਹ ਕਿਵੇਂ ਮੰਨ ਲਓ ਮਾਊਸ ਪਏ ਆ, ਇਹ ਕਿੰਨੇ ਕੁ ਦਾ?
ਇਹ ਮਾਊਸ ਆ ਜੀ ਵਾਇਰ ਵਾਲਾ, ਇਹ ਢਾਈ ਸੌ ਰੁਪਏ ਦਾ ਬਾਈ ਜੀ, ਛੇ ਮਹੀਨੇ ਗਾਰੰਟੀ ਹੈ, ਛੇ ਮਹੀਨੇ ਗਾਰੰਟੀ।
ਢਾਈ, ਛੇ ਮਹੀਨੇ ਦੀ ਗਾਰੰਟੀ। ਮਿੱਤਰੋ ਆਹ ਚੀਜ਼ ਖਾਸ ਆ ਬਾਈ, ਅੱਧਿਆਂ ਤੋਂ ਵੱਧ ਚੀਜ਼ਾਂ ਦੇ ਗਾਰੰਟੀ ਦੇਈ ਜਾਂਦਾ ਛੇ ਛੇ ਮਹੀਨਿਆਂ ਦੀ, ਐਂ ਨਹੀਂਗਾ, ਵਧੀਆ ਚੀਜ਼ਾਂ।
ਹੂੰ,
ਮਤੇ ਆਹ ਕੀਬੋਰਡ,
ਕੀਬੋਰਡ ਤੇ ਮਾਊਸ ਦਾ ਸੈੱਟ ਆ ਬਾਈ ਜੀ ਇਹ।
ਅੱਛਾ ਇਹਦੇ ਨਾਲ ਹੀ ਆ ਇਹ?
ਇਹ ਵਾਇਰਲੈਸ ਆ ਜੀ ਦੋਨੇ ਚੀਜ਼ਾਂ।
ਅੱਛਾ ਇਹਦੇ ਵਿੱਚ ਹੀ ਆ, ਠੀਕ ਹੈ ਜੀ।
ਹਾਂਜੀ, ਇਹ ਵਿੱਚ ਹੀ ਹੈ ਇਹਦੇ। ਇਹ ਅੱਠ ਸੌ ਰੁਪਏ ਦਾ ਜੀ।
ਇਹ ਅੱਠ ਸੌ ਦਾ,
ਹਾਂਜੀ, ਛੇ ਮਹੀਨੇ ਗਾਰੰਟੀ ਤੇ ਜੀ।
ਇਹ ਵਾਇਰਲੈਸ ਆ, ਛੇ ਮਹੀਨੇ ਦੀ ਗਾਰੰਟੀ ਆ।
ਇਹਦੀ ਵੀ ਛੇ ਮਹੀਨੇ ਗਾਰੰਟੀ, ਅੱਠ ਸੌ ਰੁਪਏ ਦਾ ਜੀ।
ਕਿੰਨੇ ਦਾ ਦੱਸਿਆ ਇਹ? ਅੱਠ ਸੌ ਦਾ ਜੀ।
ਹਾਂਜੀ,
ਦੇਖ ਲਓ ਮਿੱਤਰੋ, ਅੱਠ ਸੌ ਰੁਪਏ ਦਾ ਵਾਇਰਲੈਸ ਆ ਨਾਲੇ।
ਬਾਜ਼ਾਰ 'ਚ ਤੁਹਾਨੂੰ ਪੰਦਰਾਂ ਸੌ ਦਾ ਮਿਲੂਗਾ ਇਹ।
ਅੱਛਾ ਜੀ।
ਹਾਂਜੀ,
ਤੇ ਆਹ ਸਪੀਕਰ ਜਿਹਾ
ਇਹ ਮਾਈਕ ਨਹੀਂ ਹੁੰਦਾ ਜਵਾਕਾਂ ਦੇ ਖੇਡਣ ਵਾਲਾ, ਉਹ ਚੀਜ਼ ਹੈ ਜੀ।
ਇਹ ਬੋਲਿਆ ਜਾਂਦਾ ਚਾਹੇ ਬੋਲ ਗਏ ਪੰਜ ਤਾਂ ਹੈਗਾ ਕੱਢਿਆ ਹੋਇਆ ਕੋਈ?
ਹਾਂਜੀ ਹਾਂਜੀ, ਬੋਲ।
ਇਹ ਤੂੰ ਹੀ ਕੱਢ ਲਾ, ਕੱਢੋ ਫਿਰ ਵੀਰੇ ਕਰਕੇ ਦੇਖ ਲਈਏ।
ਇਹ ਚੀਜ਼ ਕੱਢ ਲਓ, ਲਿਆਓ।
ਹੈਲੋ ਹੈਲੋ, ਜਿਵੇਂ ਇੱਕ ਆਵਾਜ਼ ਹੀ ਨਹੀਂ ਆਈ ਸੀਗੀ ਸੁਖਬੀਰ ਬਾਦਲ ਦੀ ਆਵਾਜ਼ ਕੱਢਦਾ ਸੀ, ਹੈਲੋ ਟੂਟੀਆਂ ਲਵਾ ਦਿਆਂਗੇ ਜਿਹੜਾ ਕਹਿੰਦਾ।
ਸਪੀਕਰ ਵੀ ਇਹ ਚ ਬਾਈ ਜੀ, ਚਿੱਪ ਜਾ ਕੇ ਗਾਣੇ ਵੀ ਚੱਲਦੇ ਚੱਲਣਗੇ, ਬਲੂਟੁੱਥ ਵਾਲਾ ਵੀ ਇਹ ਚ ਫਿਰ।
ਗਾਣੇ ਵੀ ਚੱਲਣਗੇ ਇਹਦੇ ਵਿੱਚ ਜੇ ਚਿੱਪ ਲਾਤੀ। ਹੈਲੋ, ਕਿਉਂ ਆਵਾਜ਼ ਮੁੜ ਮੁੜ ਕੇ ਆਉਂਦੀ ਆ। ਹੈਲੋ, ਬੱਧਣੀ ਖੁੱਲ ਗਈ ਆ ਦੁਕਾਨ ਮਿੱਤਰੋ, ਸਸਤਾ ਜਮਾ ਸਮਾਨ ਆ। ਥਾਣੇ ਤੋਂ ਐ ਮੁੜ ਜਾਣਾ ਸਿੱਧਾ ਤੇ ਜਮਾ ਐਂਡ ਤੇ ਆ ਗਏ ਆ। ਵਾਹ ਜੀ, ਬਹੁਤ ਸਿਰਾ ਆਉਂਦੀ ਆ।
ਹੂੰ,
ਇਹ ਕਿੰਨੇ ਕੁ ਦਾ?
ਇਹ ਸਾਰਾ ਤਿੰਨ ਸੌ ਰੁਪਏ ਦਾ ਬਾਈ,
ਤਿੰਨ ਸੌ ਦਾ ਹੀ।
ਤਿੰਨ ਸੌ ਦਾ, ਵਿੱਚ ਹੀ ਸਪੀਕ ਵਿੱਚ ਹੀ ਸਪੀਕਰ ਆ ਬਲੂਟੁੱਥ ਵਾਲਾ।
ਤੇ ਵਿੱਚ ਹੀ ਆਹ ਮੰਨ ਲਓ ਵੀ ਚਿੱਪ ਲਾਉਣੀ ਆ ਜੀ, ਜਵਾਕ ਵੀ ਬਰਾ ਸਕਦੇ ਆ, ਪਾਠ ਵੀ ਸੁਣ ਸਕਦੇ ਆ।
ਹਾਂ ਹਾਂਜੀ ਹਾਂਜੀ,
ਕਿਉਂ ਦੋ ਦੋ ਚੀਜ਼ਾਂ ਮਿੱਤਰੋ, ਐ ਨਹੀਂਗਾ। ਤੇ ਆਹ ਆ ਬਈ ਜਿਹੜੇ ਦੂਜੇ ਆਹ ਗਲਾਸ ਦੱਸੇ ਸੀਗੇ ਤੁਸੀਂ,
ਆਹ ਗਲਾਸ ਆ ਬਾਈ।
ਆਹ ਇਹ ਕਿੰਨੇ ਕੁ ਦਾ ਵਾ?
ਇਹ ਬਾਜ਼ਾਰ 'ਚ ਤੁਹਾਨੂੰ ਲਾਉਣਗੇ ਡੇਢ ਸੌ ਦਾ, ਦੋ ਸੌ ਦਾ, ਵੀ ਕੰਨੀ ਉੱਠਵੀਂ ਆ ਪ੍ਰਾਈ ਆਏ ਆ, ਇਹਦੀ ਪ੍ਰੋਟੈਕਸ਼ਨ ਆ।
ਹਾਂਜੀ ਹਾਂਜੀ,
ਆਪਾਂ ਲਾਵਾਂਗੇ ਅੱਸੀ ਰੁਪਏ ਦਾ ਸਿਰਫ ਹੀ। ਹਰ ਇੱਕ ਹਰ ਇੱਕ ਮਾਡਲ ਦਾ, ਆਈਫੋਨ ਦਾ,
ਦੇਖ ਲਾ ਅੱਸੀਆਂ ਦੀ ਮਿੱਤਰੋ, ਢਾਈ ਸੌ ਵਾਲਾ ਅੱਸੀਆਂ ਚ ਦਿੰਦਾ ਬਾਈ। ਖਾਸ ਚੀਜ਼ਾਂ ਹੀ ਆ ਯਾਰ।
ਆਈਫੋਨ ਦਾ
ਬੱਧਣੀ ਦਾ ਗੇੜਾ ਵੱਜਦਾ ਹੀ ਰਹਿੰਦਾ ਨੇੜੇ ਨੇੜੇ ਪਿੰਡਾਂ ਵਾਲਿਆਂ ਦਾ ਵੀ, ਦੂਰੋਂ ਆਉਂਦਾ ਉਹ ਵੀ ਰੁਕ ਸਕਦਾ ਵਾ। ਥਾਣਾ ਦੇਸੀ ਜਾਂਦਾ ਵਾ ਤੇ ਥਾਣੇ ਤੋਂ ਐ ਸਿੱਧੀ ਮੁੜ ਜਾਣੀ ਆ ਗਲੀ, ਜਮਾ ਐਂਡ ਤੇ ਆ ਕੇ ਇਹਨਾਂ ਦੀ ਦੁਕਾਨ ਆ।
ਨਾਲ ਹੀ ਨਾਲ ਹੀ ਦੁਕਾਨ।
ਖਾਲਸਾ ਸਟੋਰ ਆ ਮਿੱਤਰੋ, ਦੇਖ ਲਓ ਪੂਰੀ ਵਧੀਆ ਚੀਜ਼ ਆ। ਤੇ ਉਹ ਵੀ ਬਾਈ ਨੇ ਦੱਸਿਆ ਸੀ ਤੀਹ ਰੁਪਏ ਦਾ ਗਲਾਸ ਆ ਜਿਹੜਾ ਆਹ ਇੱਥੇ ਪਿਆ ਸੀਗਾ, ਉਹ ਤੀਹ ਰੁਪਏ ਦਾ ਹੀ ਆ ਜਿਹੜਾ ਸਿੰਪਲ ਆ।
ਆਹ ਗਲਾਸ ਹੈ।
ਜਿਹੜਾ ਆਹ ਗਲਾਸ ਆ ਇਹ ਵੀ ਸੌ ਰੁਪਏ ਦਾ ਲੱਗਦਾ ਹੋਊਗਾ, ਤੇ ਇਹ ਬਾਈ ਹੁਣੀ ਤੀਹਾਂ ਦਾ ਹੀ ਲਾਈ ਜਾਂਦੇ ਆ।
ਹੂੰ,
ਸਸਤੀਆਂ ਚੀਜ਼ਾਂ ਮਿੱਤਰੋ ਜਮਾ।
ਕੋਈ ਚੀਜ਼ ਰਹਿ ਤਾਂ ਨਹੀਂ ਗਈ ਆਪਣੀ ਹੁਣ? ਆ ਆ ਮਿੱਤਰੋ ਖਾਸ ਚੀਜ਼ ਆ ਸੱਚ, ਆਹ ਹੁਣ ਬੀਬੀਆਂ ਭੈਣਾਂ ਵਾਸਤੇ। ਆਹ ਦੇਖੋ, ਜਿਵੇਂ ਆ ਚੌਂਕਣੇ ਜਿਹੇ ਵਾਲੀਆਂ ਲਾਉਂਦੀਆਂ ਹੁੰਦੀਆਂ ਵਾ, ਇਹ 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 ਬਹੁਤ ਵਧੀਆ ਚੀਜ਼ ਆ। ਦੇਖੋ, ਇਹ ਕਿੰਨੇ ਕੁ ਦੀ ਆ ਵੀਰੇ?
ਆਹ ਦੇਖੋ, ਆਹ ਲਓ।
ਲੈ, ਆਹ ਦਿਲ ਦੁਲ ਵਾਹੇ ਹੋਏ ਆ ਮਿੱਤਰੋ, ਦੇਖ, ਬੜੀ ਤਗੜੀ ਚੀਜ਼ ਆ। ਤੇ ਇਹ ਆਹ ਕਿੰਨੇ ਕੁ ਦਾ ਕਵਰ ਆ?
ਇਹ ਆਪਣੇ ਕੋਲ ਸੌ ਰੁਪਏ ਦਾ ਮਿਲੂਗਾ ਜੀ।
ਇਹ ਸੌ ਦਾ ਹੀ?
ਹਾਂਜੀ, ਬਾਜ਼ਾਰ ਤੇ ਦੋ ਸੌ ਢਾਈ ਸੌ ਵਿਕਦਾ ਇਹ ਕਵਰ।
ਠੀਕ ਆ ਜੀ, ਆਹ ਤਾਂ ਮਿਹਨਤੀ ਬਹੁਤ ਲਾਈ ਹੋਈ ਆ ਕਵਰ ਤੇ।
ਆਹ ਕਵਰ ਦੇਖੋ, ਆਹ ਥ੍ਰੀ ਡੀ ਕਵਰ ਆ ਜੀ।
ਅੱਛਾ, ਇਹ ਥ੍ਰੀ ਡੀ ਆ।
ਇਹ ਢਾਈ ਸੌ ਤਿੰਨ ਸੌ ਦਾ ਕਵਰ ਵਿਕਦਾ, ਆਪਣੇ ਕੋਲ ਤੁਹਾਨੂੰ ਮਿਲੂਗਾ ਸਿਰਫ ਡੇਢ ਸੌ ਤੋਂ।
ਲਓ ਵੀ ਮਿੱਤਰੋ, ਢਾਈ ਤਿੰਨ ਸੌ ਲਾਉਣ ਦੀ ਨਹੀਂ ਲੋੜ, ਕੰਮ ਇੱਥੇ ਆਏ ਹੀ ਆ ਤੇ ਲੈ ਸਕਦੇ ਆ ਇੱਥੋਂ ਤੁਸੀਂ, ਠੀਕ ਆ ਨਾ ਜੀ? ਹੋਰ ਹੋਰ ਵੀਰੇ ਕੋਈ ਖਾਸ ਚੀਜ਼?
ਆਹ ਚੀਜ਼ ਬਾਈ ਜੀ ਫਿਰ ਰਿਪੇਅਰ ਵਾਲਾ ਆ ਗਿਆ ਸੈੱਟ।
ਹਾਂ ਵੀਰੇ, ਰਿਪੇਅਰ ਵੀ ਬਾਈ ਹੁਣੀ ਕਰਦੇ ਆ, ਇਹ ਵੀ ਆ ਗਿਆ ਆਪਣੇ ਦਿਮਾਗ 'ਚ, ਤੇ ਰਿਪੇਅਰ ਵੀ ਕਰਾ ਸਕਦੇ ਆ ਤੁਸੀਂ, ਠੀਕ ਹੈ ਜੀ। ਤੇ ਹ- ਆਪਾਂ ਹਰੇਕ ਚੀਜ਼ ਜਿਹੜੀ ਮਾੜੀ ਮੋ ਬਹੁਤ ਚੀਜ਼ਾਂ ਵਾ, ਹੁਣ ਜੇ ਕੱਲੀ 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 ਦਿਖਾਉਣ ਲੱਗ ਗਏ ਤਾਂ ਬਹੁਤ ਟਾਈਮ ਲੱਗ ਜਾਊਗਾ, ਦੋ ਤਿੰਨ ਘੰਟੇ ਲੱਗ ਜਾਣਗੇ ਮਿੱਤਰੋ। ਤੇ ਚੀਜ਼ਾਂ ਦੇਖ ਲਓ, ਹੁਣ ਤੁਹਾਨੂੰ ਮੋਟੀ ਜੀ ਮੋਟੀਆਂ ਮੋਟੀਆਂ ਚੀਜ਼ਾਂ ਦਿਖਾ ਦਿੱਤੀਆਂ, ਰੇਟ ਦੱਸਤਾ ਵਾ। ਤੇ ਬਾਕੀ ਹੁਣ ਤੁਸੀਂ ਦੇਖ ਲਓ, ਆ ਪੁਰਾਣੇ ਫੋਨ ਵੀ ਬਾਈ ਹੁਣਾਂ ਕੋਲੇ ਹੈਗੇ ਆ, ਇਹਨਾਂ ਤੇ ਵੀ ਆਪਣੀ ਨਿਗਾਹ ਵੱਜ ਗਈ, ਇਹ ਵੀ ਮਿਲਣਗੇ ਮਿੱਤਰੋ। ਆਹ ਪੁਰਾਣੇ ਫੋਨ ਪਏ ਆ ਤੇ ਇਹ ਵੀ ਆਪਾਂ ਲੈ ਸਕਦੇ ਆ ਮਿੱਤਰੋ, ਠੀਕ ਹੈ ਨਾ ਜੀ? ਤੇ ਰਿਪੇਅਰ ਵੀ ਬਾਈ ਹੁਣੀ ਕਰਦੇ ਆ। ਵਧੀਆ ਫੋਨ ਹੋਣਗੇ ਮਿੱਤਰੋ, ਕੋਈ ਐ ਨਹੀਂ ਹੋਣਾ ਨੁਕਸਾਨ ਨਹੀਂ ਹੋਊਗਾ। ਵਧੀਆ ਬਾਈ ਕਹਿੰਦੇ ਫੋਨ ਚਲਾ ਕੇ ਲੈਨੇ ਆ ਅਸੀਂ, ਐ ਨਹੀਂਗਾ, ਠੀਕ ਹੈ ਜੀ।
ਗਾਰੰਟੀ ਹੋਊਗੀ। ਹੂੰ।
ਤੇ ਸ਼ੇਅਰ ਮਿੱਤਰੋ ਜਰੂਰ ਕਰ ਦਿਓ ਵੀਡੀਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।